ਪੈਸੇ।
ਇਹ ਤਾਂ ਰੁਮਾਲਾ ਸਾਹਿਬ ਦਰਬਾਰ 'ਚ ਹੀ ਜਾਣਾ।
ਰੁਮਾਲਾ ਸਾਹਿਬ ਵੀ ਉੱਪਰ ਹੀ ਲੈ ਜਾਂਗੇ।
ਪ੍ਰੇਮ ਕੇ ਪ੍ਰੇਮ ਕੇ।
ਆਸ਼ਾ ਹੋ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭੈਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਬਾਤ ਹੈ, ਕੀ ਬਾਤ ਹੈ, ਸਾਡੇ ਮੰਤਰੀ ਵੀ ਆ।
ਖਾਲਸਾ ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਜੀ। ਬੈਠ ਜਾਂਦੇ।
ਹਾਂ, ਖਾਲੀ ਕਰਾਇਆ।
ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਗਗਨ ਦਮਾਮਾ ਬਾਜਿਓ ਬਾਜਿਓ, ਗਗਨ ਦਮਾਮਾ ਗਗਨ ਦਮਾਮਾ ਬਾਜਿਓ ਬਾਜਿਓ ਬਾਜਿਓ, ਚਲਿਓ ਨਿਸ਼ਾਨ ਖੇਤ ਜਮਾਂਦਿਓ ਸੂਰਮਾ, ਅਬ ਜੂਝਨ ਕੋ ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨ ਖੇਤ ਮਾਂਡਿਓ ਸੂਰਮਾ, ਅਬ ਜੂਝਨ ਕੋ ਗਾਓ, ਅਬ ਜੂਝਨ ਕੋ ਗਾਓ, ਅਬ ਜੂਝਨ ਕੋ ਗਾਓ। ਜੋਤਾ ਪ੍ਰੇਮ ਗਗਨ ਕਾ ਚਾਓ, ਸਿਰ ਤਲੀ ਬਲੀ ਮੇਰੀ ਆਓ, ਸਿਰ ਤਲੀ ਬਲੀ ਮੇਰੀ ਆਓ। ਜੋਤਾ ਪ੍ਰੇਮ ਗਗਨ ਕਾ ਚਾਓ, ਸਿਰ ਤਲੀ ਬਲੀ ਮੇਰੀ ਆਓ, ਸਿਰ ਤਲੀ ਬਲੀ ਮੇਰੀ ਆਓ।
ਕਿੰਨੇ ਸੋਹਣੇ
ਕੂੜਾ ਸੋ ਪਹਿਚਾਨਿਆ
ਜੋ ਕਰੇ ਦੀਨ ਕੇ।
ਹੇਤ।
ਜੋ ਲੜੈ ਦੀਨ ਕੇ ਜੋ ਲੜੈ ਦੀਨ ਕੇ। ਪੁਰਜਾ ਪੁਰਜਾ ਫਟ ਮਰੈ, ਪੁਰਜਾ ਪੁਰਜਾ ਫਟ ਮਰੈ, ਕਬਹੁ ਨ ਛਾਡੈ ਖੇਤ, ਕਬਹੁ ਨ ਛਾਡੈ ਖੇਤ। ਜਾਣੀਐ ਸੋਲੈ ਦੀਨ ਤੇ ਹੇਤ। ਪੁਰਜਾ ਪੁਰਜਾ ਕਬਹੁ ਨ ਛਾਡੈ ਖੇਤ, ਕਬਹੁ ਨ ਛਾਡੈ ਖੇਤ ਜੀ, ਕਬਹੁ ਨ ਛਾਡੈ ਖੇਤ। ਜੋ ਪ੍ਰੇਮ ਖੇਲਣ ਕਾ ਚਾਉ,
ਇੱਕ ਮਿੰਟ,
ਜੋ ਪ੍ਰੇਮ ਖੇਲਣ ਕਾ ਚਾਉ, ਸਿਰ ਤਲੀ।
ਅੱਛਾ, ਜਦੋਂ ਜਦੋਂ ਆਪਾਂ ਥੱਲੇ ਚੜੇ ਸੀ ਨਾ ਥੱਲੇ, ਉਦੋਂ ਆ ਵਾਪਸ ਸ਼ੁਰੂ ਹੋਇਆ ਸੀ, ਦੇਖ ਲਓ।
ਮਾਨ ਸਾਹਿਬ, ਅਸੀਂ ਤਾਂ ਆਪਦੇ ਦਿਲੋਂ ਹੀ ਫੈਨ ਆ। ਚਾਲੀ ਸਾਲ ਤੋਂ ਦਸ ਇੱਥੇ ਸੇਵਾ ਕਰਦੇ, ਉਹਦਾ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ।
ਅੱਛਾ ਜੀ।
ਆ ਦਿਲੀ ਦਿਲੀ ਤੁਹਾਡੇ ਫੈਨ ਆ।
ਮੈਂ ਤੁਹਾਡੇ ਨਾਲ
ਵੈਰੀ ਗੁੱਡ, ਵੈਰੀ।
ਇੱਥੇ ਕੋਈ ਹਸਪਤਾਲ ਨਹੀਂ ਹੈਗਾ। ਕਰੋ ਕਰ ਕਰਨ ਕਰ ਕਰ ਸੇਵਾਦਾਰ ਰੱਬ ਦੇ ਬੰਦੇ ਮੈਂ।
ਬਹੁਤ ਬਹੁਤ ਧੰਨਵਾਦ ਮਹਾਰਾਜ।
ਆ ਕਰ ਕਰ ਲੈ, ਕਰ ਲੈ, ਕਰ ਲੈ, ਕਰ
ਮਾਨ ਸਾਹਿਬ ਕਰ ਲਈਏ? ਕਰੀ ਗੋਰੇ।
ਇੱਕ ਜਣਾ ਕਰੋ ਨਾ, ਫਿਰ ਬਾਅਦ ਚ ਬਾਅਦ ਚ ਕਰ ਲਿਓ ਨਾ ਇੱਕ ਦੂਜੇ ਤੋਂ। ਚੱਲ।
ਧੰਨਵਾਦ ਜੀ ਬਹੁਤ ਬਹੁਤ।
ਸਵਾਇਰ ਸਵਾਇਰ।
ਮੋਸਟ welcome ਜੀ।
ਧੰਨਵਾਦ ਜੀ।
ਬਹੁਤ ਵਧੀਆ ਲੱਗਿਆ ਤੁਸੀਂ ਆਏ। ਧੰਨਵਾਦ ਜੀ, ਧੰਨਵਾਦ ਮੈਡਮ।
ਜੀ ਕੀ ਹਾਲ ਚਾਲ?
ਸਮਾਂ ਥੋੜਾ ਰਹਿ ਗਿਆ, ਹੁਣ ਚੜ੍ਹਦੀ ਕਲਾ ਕੰਮ ਕਰ ਦਿਓ।
ਨਾ ਬਾ ਕਰਤਾ। ਖਤਮ, ਡਰੱਗ ਡਰੁੱਗ ਸਾਰਾ ਖਤਮ।
ਮਾਰ ਦਈਏ ਜੀ। ਇਹਦੇ ਇਹ ਤੇ ਜ਼ਿਆਦਾ ਕਾਬੂ ਪਾ ਦਈਏ, ਹੋਰ ਕੋਈ ਕੰਮ
ਹਾਂ, ਤਹਿਸੀਲਦਾਰ, ਡਰੱਗ, ਪਟਵਾਰੀ ਜੋ ਤੰਗ ਕਰਦਾ ਹੈ।
ਡਰੱਗ ਦਾ ਮਸਲਾ ਨਾ, ਇਹਨੂੰ ਇੱਕ ਵਾਰੀ ਖਤਮ ਕਰਤਾ ਨਾ, ਇਹ ਨਹੀਂ ਕੋਈ ਖਤਰਾ।
ਇਹ ਨਹੀਂ ਛੱਡਦੇ ਹੁਣ।
ਇਹਦੇ ਵਾਸਤੇ ਆਪਾਂ
ਆਇਆ ਹੈ ਨਾ ਤੇ ਕੋਈ ਮੱਤ ਲੈ ਕੇ ਜਾ,
ਹਾਂ।
ਆਏ ਆ,
ਸਾਡੀ ਹੱਕ ਦੀ ਗੱਲ ਕਰ।
ਖਤਮ ਕਰ ਦਿਓ, ਹੋਰ ਨਹੀਂ ਪੰਜਾਬ ਨੂੰ ਕੋਈ ਚਾਹੀਦਾ।
ਓਏ ਕਿਸਾਨਾਂ ਨੂੰ ਕਿਉਂ ਰੋਕਦਾ ਏ?
ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਤੁਹਾਡੀ ਕੋਠੀ 'ਚ ਮਿਲਣਾ ਜੀ, ਮੈਨੂੰ ਕੰਮ ਆ ਬਹੁਤ ਜ਼ਰੂਰੀ।
ਆ ਜਾਓ ਕਦੇ ਜਦੋਂ ਮਰਜ਼ੀ, ਜਦੋਂ ਮਰਜ਼ੀ ਆ ਜਾਓ।
ਹਾਂਜੀ, ਠੀਕ ਆ, ਠੀਕ ਠੀਕ ਆ।
ਤੁਸੀਂ ਟਾਈਮ ਲੈ ਕੇ ਆ ਜਾਓ, ਡੀ ਡੀਸੀ ਨਾਲ ਗੱਲ ਕਰ ਲਿਓ ਕਿ ਕਿੱਥੋਂ ਆਉਂਦੇ ਤੁਸੀਂ।
ਅੱਛਾ ਜੀ, ਨਹੀਂ ਅਸੀਂ ਪਿੰਡ ਪਲਾਸੌਰ ਅਰਨੋ ਪਿੰਡ ਆ ਮੇਰਾ।
ਪਟਿਆਲਾ।
ਜਸਵੀਰ ਜਸਵੀਰ ਕੁਸਨੀ ਦੇ ਰਿਸ਼ਤੇਦਾਰ ਆ, ਨਾਲ ਹੀ ਲੈ ਕੇ ਆਵਾਂਗਾ ਉਹਨੂੰ।
ਕੁਦ ਕੁਦਰੀ ਨਾਲ ਗੱਲ ਕਰਕੇ ਆ ਜਾਓ, ਕੁਦਰੀ ਨਾਲ ਲੈ ਕੇ ਆ ਜਾਓ।
ਅੱਛਾ ਜੀ, ਆਪਣੇ ਭੈਣ ਨੂੰ ਤੁਹਾਡੀ ਨੂੰ ਮਿਲੇ ਸਾਂ ਜੀ, ਉੱਥੇ ਦਰਿਆ ਤੇ ਆਏ ਸੀ।
ਹਾਂ ਹਾਂ,
ਗੱਲ ਸੁਣੋ ਇੱਕ ਮਿੰਟ, ਰਿਕਵੈਸਟ ਹੈ ਜੀ ਇੱਕ, ਆਪਣੀ ਜਵਾਨੀ ਬਹੁਤ ਕਲਕਾਂਡ ਹੋ ਜੀ, ਸਿਸਟਮ ਨੂੰ ਕਹੋ ਜੀ।
ਦੇਖੋ ਕਰ ਰੱਖਿਆ ਹੁਣ ਪਿਛਲੇ ਹਫ਼ਤੇ ਤੋਂ ਪੂਰਾ ਨਸ਼ੇ ਤੇ ਪੂਰਾ ਕਰਿਆ ਹੋਇਆ।
ਹਾਂਜੀ, ਸਿਸਟਮ ਨੂੰ ਕਹੋ ਜੀ ਆਪਣੇ ਨਸ਼ੇ ਦੇ ਉਹ ਕਰ ਦੇ ਬੰਦਾ ਜੀ। ਬੋਲੋ ਬੋਲੋ। ਰਿਕਵੈਸਟ ਹੈ ਜੀ।
ਨਹੀਂ ਨਹੀਂ, ਹੁਣ ਵਾਪਸ
ਕੇਸ ਕੱਟੋ ਜੀ। ਮੈਂ ਸਾਹਿਬ ਜੀ ਆਓ, ਮੈਂ ਸਾਹਿਬ ਕੇਸ ਕੱਟ ਲਓ ਜੀ।
ਜਾਣ ਜਾਣ। ਸਾ ਸਤਿ ਸ਼੍ਰੀ ਅਕਾਲ। ਠੀਕ ਹੈ, ਨਾਰੰਗਵਾਲ ਤੋਂ ਜਿੱਥੇ ਹੁਣ ਆਪਾਂ ਹੋ ਗਿਆ ਕੰਮ, ਆਉਂਗਾ ਤੁਹਾਡੇ ਪਿੰਡ ਆਉ। ਇਹਦਾ ਕਿਵੇਂ ਹੁਣ ਸੁਲਝਾ ਲਓਗੇ ਇਹ ਮਸਲਾ ਯਾਰ?
ਆਜੋ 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 ਜੀ। ਸਰ, ਅੱਜ ਨਤਮਸਤਕ ਹੋਏ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ, ਕੀ ਕਹਿਣਾ ਚਾਹੋਗੇ ਹੋਲੇ ਮਹੱਲੇ?
ਦੇਖੋ, ਅੱਜ ਬੜਾ ਮੁਬਾਰਕ ਦਿਨ ਹੈ, ਹੋਲਾ ਮਹੱਲਾ ਪਵਿੱਤਰ, ਜਿਹੜਾ ਪੂਰੀ ਦੁਨੀਆ ਦੇ ਵਿੱਚ ਲੋਕ ਬਹੁਤ ਨਤਮਸਤਕ ਹੁੰਦੇ ਨੇ। ਤੇ ਅੱਜ ਅਨੰਦਪੁਰ ਸਾਹਿਬ ਵਿਖੇ ਅਸੀਂ ਪਰਿਵਾਰ ਸਮੇਤ ਆਏ ਹਾਂ ਤੇ ਵਧਾਈ ਵੀ ਦੇ ਸਾਰੇ ਹੀ ਮਨਾਉਂਦੇ ਇਹਨੂੰ, ਕੋਈ ਧਰਮਾਂ ਤੋਂ ਉੱਪਰ ਉੱਠ ਕੇ ਸਾਰੇ ਇਸ ਜਿਹੜਾ ਪੁਰਬ ਨੂੰ ਮਨਾਉਂਦੇ ਆ ਹੋਲਾ ਮਹੱਲਾ। ਸਾਡਾ ਬਤੌਰ ਮੁੱਖ ਮੰਤਰੀ ਦੇ ਤੌਰ ਤੇ ਮੇਰਾ ਵੀ ਫਰਜ਼ ਬਣਦਾ ਮੈਂ ਆਵਾਂ। ਮੈਂ ਇੱਕ ਦਿਨ ਪਹਿਲਾਂ ਇਸ ਕਰਕੇ ਆਇਆ ਕਿ ਕੱਲ੍ਹ ਨੂੰ ਜ਼ਿਆਦਾ ਰਸ਼ ਹੁੰਦਾ, ਪਬਲਿਕ ਨੂੰ ਜ਼ਿਆਦਾ ਜਿਹੜਾ ਕੋਈ ਕਸ਼ਟ ਨਾ ਹੋਵੇ ਇਸ ਕਰਕੇ। ਸੋ ਤੇ ਬਾਕੀ ਗੁਰੂਆਂ, ਪੀਰਾਂ, ਫਕੀਰਾਂ, ਪੈਗੰਬਰਾਂ ਦੀ ਧਰਤੀ ਹੈ। ਇਸ ਧਰਤੀ ਤੋਂ ਤਾਂ ਜ਼ੁਲਮ ਦੇ ਵਿਰੁੱਧ ਲੜਾਈਆਂ ਸ਼ੁਰੂ ਕੀਤੀਆਂ ਗੁਰੂ ਸਾਹਿਬ ਨੇ। ਇਸ ਧਰਤੀ ਤੋਂ ਮਤਲਬ ਇੱਕ ਐਸੀ ਪ੍ਰੇਰਣਾ ਮਿਲਦੀ ਹੈ ਕਿ ਆਪਣੇ ਹੱਕਾਂ ਲਈ ਲੜਨ ਵਾਸਤੇ ਖੜਨਾ ਚਾਹੀਦਾ। ਸੋ ਨਤਮਸਤਕ।
ਸੀਐਮ ਸਾਹਿਬ।
ਨਾ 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 ਹੁਣ ਤਾਂ
ਹੋਲੇ ਮਹੱਲੇ ਦਾ ਕੌਮੀ ਤਿਉਹਾਰ ਹੈ ਜੀ, ਨਤਮਸਤਕ ਹੋਏ ਹੋ ਪਰਿਵਾਰ ਸਮੇਤ, ਕੀ ਕਹੋਗੇ ਸਰ ਸਭ ਤੋਂ ਪਹਿਲਾਂ?
ਹਰ ਸਾਲ ਆਉਂਦੇ ਆ ਜੀ, ਵਿਸਾਖੀ ਤੇ ਵੀ ਆਉਂਦੇ ਆ। ਹੋਲਾ ਮਹੱਲਾ ਇੱਕ ਇਸ ਤਰ੍ਹਾਂ ਦਾ ਤਿਉਹਾਰ ਹੈ ਜੋ ਗੁਰੂ ਸਾਹਿਬ ਦੀਆਂ ਲੜਾਈਆਂ ਦੀ ਯਾਦ ਕਰਾਉਂਦਾ ਹੈ, ਜੋ ਹੱਕ ਸੱਚ ਲਈ, ਜੋ ਮਜ਼ਲੂਮਾਂ ਦੇ ਹੱਕ 'ਚ ਖੜਨ ਲਈ, ਜ਼ੁਲਮ ਦੇ ਵਿਰੁੱਧ ਲੜਨ ਲਈ ਸਾਨੂੰ ਪ੍ਰੇਰਣਾ ਦਿੱਤੀ ਹੈ। ਤੇ ਅਸੀਂ ਪਰਿਵਾਰ ਸਮੇਤ ਅੱਜ ਨਤਮਸਤਕ ਹੋਏ ਹਾਂ ਤੇ ਇਹਨੂੰ ਸਾਰੇ ਹੀ ਮਨਾਉਂਦੇ ਆ। ਹੋਲਾ ਮਹੱਲਾ ਕੋਈ ਕਿਸੇ ਖਾਸ ਵਿਸ਼ੇਸ਼ ਧਰਮ ਦਾ ਨਹੀਂ ਹੈ ਸਾਰੇ ਲੋਕ, ਤੁਸੀਂ ਇੱਥੇ ਵੀ ਦੇਖੋਗੇ ਸਾਰੇ ਨਾਨਕ ਲੇਵਾ ਸੰਗਤ, ਸਭ ਲੋਕ ਜੋ ਹੈ ਉਹ ਮਨਾਉਂਦੇ ਨੇ।
ਜੀ।
ਮੈਂ ਮੁਬਾਰਕਾਂ ਦਿੰਦਾ।
ਮਾਨ ਸਾਹਿਬ, ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ। ਇੱਕ ਅਨੰਦਪੁਰ ਸਾਹਿਬ ਦੇ ਵਿੱਚ ਚਰਨ ਗੰਗਾ ਸਟੇਡੀਅਮ ਹੈ ਜੀ, ਜਿੱਥੇ ਜੰਗਜੂ ਕਰਤੱਵ ਹੁੰਦੇ ਨੇ ਪੰਦਰਾਂ ਤਰੀਕ ਨੂੰ ਮਹੱਲੇ ਦੇ ਦਿਨ। ਉਹ ਸਟੇਡੀਅਮ ਕੁਝ ਕੁ ਜਿਹੜਾ ਹੈਗਾ ਪਿਛਲੀਆਂ ਸਰਕਾਰਾਂ 'ਚ ਬਣਿਆ, ਲੇਕਿਨ ਬਹੁਤ ਕੰਮ ਉਹਦਾ ਬਾਕੀ। ਸਿੰਘ ਬਹੁਤ
ਮੈਨੂੰ ਮੈਨੂੰ ਕੁਛ ਜਾਣਾ ਪੈਂਦਾ ਇੱਥੋਂ ਹਸਪੀਟਲ ਬਹੁਤ ਛੋਟਾ ਹੈ, ਉਹ ਕੈਂਸਰ ਕਰਕੇ ਮਰ ਗਏ।
ਜੀ, ਜੀ
ਸੋ ਅਸੀਂ ਜਿੱਥੇ ਵੀ ਇਨਫਰਾਸਟ੍ਰਕਚਰ ਬਣਦਾ, ਅਸੀਂ ਇਸ ਗੱਲ ਤੋਂ ਬਿਲਕੁਲ ਮੁਨਕਰ ਨਹੀਂ ਹੁੰਦੇ। ਅਨੰਦਪੁਰ ਸਾਹਿਬ ਵਰਗੇ ਸ਼ਹਿਰ 'ਚ ਕੈਂਸਰ ਦਾ ਤੇ ਹੋਰ ਮਲਟੀ ਸਪੈਸ਼ਲਟੀ ਹਸਪੀਟਲ ਚਾਹੀਦਾ, ਸਟੇਡੀਅਮ ਚਾਹੀਦੇ, ਗੱਤਕਾ ਦਾ ਗੱਤਕਾ ਦਾ ਵੀ ਹੁੰਦਾ, ਘੋੜ ਸਵਾਰੀਆਂ ਦੇ ਇੱਥੇ ਹੁੰਦੇ ਨੇ। ਸੋ ਜੋ ਵੀ ਇਨਫਰਾਸਟ੍ਰਕਚਰ ਚਾਹੀਦਾ ਹੋਊਗਾ ਤੇ ਅਸੀਂ ਐਮਐਲਏ ਸਾਹਿਬ ਤੇ ਸਾਡੇ ਮੰਤਰੀ ਸਾਹਿਬ ਸਾਡੇ ਨਾਲ ਨੇ, ਅਸੀਂ ਕਰਾਂਗੇ।
ਬਹੁਤ ਪਿਆਰ ਹੈ, ਤੁਸੀਂ ਆਉਂਦੇ ਹੋ ਮਤਲਬ ਤੁਸੀਂ ਕਹਿੰਦੇ ਟੂਰਿਜ਼ਮ ਬਾਅਦ ਵੀ ਇਹਨੂੰ ਉੱਪਰ ਹੈਗਾ।
ਹਾਂਜੀ ਹਾਂਜੀ, ਉਹ ਵੀ ਦੇਖੋ, ਮੇਰੇ ਖਿਆਲ 'ਚ ਇੱਥੇ ਕੋਈ ਟੂਰਿਜ਼ਮ ਦੀ ਐਡ ਦੇਣ ਦੀ ਲੋੜ ਨਹੀਂ। ਗੁਰੂ ਸਾਹਿਬ ਨੇ ਜੋ ਇੱਥੇ ਬਹਿ ਕੇ ਕੌਤਕ ਰਚੇ, ਜੋ ਇੱਥੇ ਬਹਿ ਕੇ ਵਰਤਾਰੇ ਹੋਏ, ਉਹ ਪੂਰੀ ਦੁਨੀਆ ਨਤਮਸਤਕ ਹੁੰਦੀ ਹੈ। ਹਾਂ, ਇਸ ਏਰੀਏ ਨੂੰ, ਆ ਏਰੀਆ ਜਿਹੜਾ ਖਾਸ ਤੌਰ ਤੇ ਪਠਾਨਕੋਟ ਤੱਕ ਡੈਮ ਵੀ ਨੇ ਛੋਟੇ ਛੋਟੇ ਤੇ ਨੰਗਲ ਹੋ ਗਿਆ, ਤੇ ਅਸੀਂ ਇਹਨੂੰ ਪੂਰਾ ਟੂਰਿਜ਼ਮ ਇੱਕ ਹੱਬ ਬਣਾਵਾਂਗੇ ਤੇ ਨਾਲ ਧਾਰਮਿਕ ਟੂਰਿਜ਼ਮ ਵੀ ਜੋੜਾਂਗੇ।
ਜੀ ਜੀ ਮਾਨ ਸਾਹਿਬ, ਲਾਸਟ ਸਵਾਲ ਹੈ, ਜਥੇਦਾਰ ਜਿਹੜੇ ਲਗਾਏ ਗਏ ਨੇ, ਲੱਗਦਾ ਕਿ ਰਿਵਿਊ ਕਰਨਾ ਚਾਹੀਦਾ?
ਮੈਂ ਮੈਂ ਧਰਮ ਦੇ ਮਾਮਲੇ ਤੇ ਬਿਲਕੁਲ ਨਹੀਂ ਬੋਲਦਾ। ਅੱਜ ਖਾਸ ਤੌਰ ਤੇ ਪਰਮਾਤਮਾ ਦਾ ਦਿਨ ਹੈ, ਉਹ ਕੌਮੀ ਤਿਉਹਾਰ ਹੈ, ਮੈਂ ਕੁਝ ਕੋਈ
Thank you very much.
ਵਧੀਆ ਭਾਈ। ਸੋ ਸਤਿ ਸ੍ਰੀ ਅਕਾਲ। ਆ ਜਾਣ ਦੋ, ਆ ਜਾਣ,
ਆ ਜਾ ਬਾਏ।
ਆ ਜਾਣ।
ਹਾਂ, ਧੂਰਕੋਟ ਤੋਂ।
ਅੱਛਾ, ਧੂਰਕੋਟ
ਹਾਂ, ਚੜ੍ਹਦੀ ਕਲਾ।
ਧਾਲੀਵਾਲਾਂ ਦੇ ਪਿੰਡ ਨੇ।
ਹਾਂ ਹਾਂ।
ਮੈਨੂੰ ਬੋਲੇ। ਸੋ।